ਮੇਰੇ ਅਫੀਸ ਐਸਐਸ ਦੀ ਸਾ ਤੋਂ ਦਰਖਾਸਤ ਮਾਰ ਕੇ ਆਈ ਸੀ ਕਿ ਇੱਕ ਸਚਨ ਜਰੀਆਰ ਨਾਮ ਦਾ ਵਿਅਕਤੀ ਹੈ ਸ਼ਾਇਦ ਨੰਗਲ ਬਰਾਂ ਦਾ ਰਹਿੰਦਾ ਹੈ ਕਿ ਉਹ ਆਪਣੇ ਏਰੀਆ ਦੇ ਵੱਖ-ਵੱਖ ਲੋਕਾਂ ਨੂੰ ਫੌਜੀ ਦੀ ਭਰਤੀ ਕਰਾਉਣ ਦੇ ਨਾਂ ਤੇ ਪੈਸੇ ਲੈ ਕੇ ਠੱਗੀਆਂ ਮਾਰਿਆ ਜਿਹੜੇ ਕਿ ਉਹਨੇ ਕਾਫੀ ਲੋਕਾਂ ਨਾਲ ਠੱਗੀਆਂ ਮਾਰੀਆਂ ਸੀ ਉਹ ਤਿੰਨ ਬੰਦਿਆਂ ਦੀ ਮੈਨੂੰ ਕੰਪਲੇਟ ਮਸਹੂਰ ਹੋਈ ਸੀ ਜੋ ਉਹਦੀ ਦਰਿਆਵਤ ਕੀਤੀ ਤੋਂ ਮਾਮਲਾ ਸੱਚਾ ਪਾਇਆ ਗਿਆ ਤੇ ਉਹਦੇ ਖਿਲਾਫ ਐਫਆਈਆਰ ਅਦਾਲਤਾਂ ਦੀ ਸਪਾਰਸ਼ ਕੀਤੀ ਗਈ ਜੋ ਉਸਦੇ ਖਿਲਾਫ ਹੈ ਰੰਪਤ ਭਾਈ ਰਜਿਸਟਰ ਹੋ ਗਈ ਸੀ ਜਿਹਦੇ ਵਿੱਚ ਉਹ ਜ਼ਮਾਨਤਰੇ ਮਾਨ ਜੋ ਪੰਜਾਬ ਨਾਲ ਹਰਿਆਣਾ ਹਾਈ ਕੋਰਟ ਗਿਆ ਔਰ ਮਾਨ ਜੋ ਪੰਜਾਬ ਵਾਂਡ ਹਰਿਆਣਾ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਪਰ ਉਸ ਤੋਂ ਬਾਅਦ ਉਸ ਦੇ ਖਿਲਾਫ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਜਿੱਦਾਂ ਕਿ ਤਾਂ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਸਾਡੇ ਕੋ ਆ ਰਿਹਾ ਸੀ ਉਸ ਤੋਂ ਬਾਅਦ ਸਾਨੂੰ ਉਹਦੇ ਖਿਲਾਫ ਫੇਰ ਵੀ 7 8 9 ਨੌਜ ਉਹਨਾਂ ਨੇ ਆ ਕੇ ਦਰਖਾਸਤ ਦਿੱਤੀ ਕਿ ਉਹਨਾਂ ਪਰਸਾ ਵੀ ਠੱਗੀ ਮਾਰੀ ਹੈ ਜਿਸ ਦੇ ਖਿਲਾਫ ਇਹ ਉਹ ਕੋਸ਼ਿਸ਼ ਪੈਸੇ ਉਹ ਆਪਣੀ ਮਾਂ ਨੂੰ ਵੀ ਦਿੰਦਾ ਸੀ ਮਾਂ ਦੇ ਕੌਂਸਲ ਵੀ ਪਾਉਂਦਾ ਸੀ ਜੋ ਫਿਰ ਨੌਜਵਾਨਾਂ ਦੀਆਂ ਜਿਹੜੀਆਂ ਦੁਆਰਾ ਸਖਤ ਰਾਈਆਂ ਉਹਦੇ ਹੱਥੇ ਸਚਨ ਜਰੀਆਲ ਤੇ ਉਹਦੀ ਮਾਤਾ ਦੇ ਖਿਲਾਫ ਦੁਆਰਾ ਮੁਕੱਦਮਾ ਦਾ ਵੀ ਕੀਤਾ ਗਿਆ ਜੋ ਕਾਨੂੰਨੀ ਪ੍ਰਕਿਰਿਆ ਅਪਰਾਧ ਦੇ ਉਹਨਾਂ ਨੂੰ ਨੋਟਿਸ ਜ਼ਾਰਾ ਦੇ ਕੇ ਉਹਨਾਂ ਨੂੰ ਤੋਂਮਾਨ ਗ੍ਰਿਫਤਾਰ ਕੀਤਾ ਗਿਆ ਜੋ ਜੋ ਵੀ ਉਹਦੇ ਤੋਂ ਪੁੱਛਗਿੱਛ ਕੀਤੀ ਜਿਹੋਦੇ ਹੱਥੇ ਆਇਆ ਕਿ ਦੇਹਰਾ ਤੋਂਨ ਦੇ ਵਿੱਚ ਉਹਦੇ ਹੋਰ ਸਾਥੀ ਸੀ ਜਿਹੜੇ ਉਹਨੂੰ ਜਾਲੀ ਰਸਤਾ ਵੇਚਿਆਰ ਕਰਕੇ ਦਿੰਦੇ ਸੀ ਜਿੱਥੇ ਕਿ ਉਹਨੇ ਇੱਕ ਜਾਲੀ ਟ੍ਰੇਨਿੰਗ ਸੈਂਟਰ ਵੀ ਖੋਲਿਆ ਹੋਇਆ ਸੀ ਜੋ ਮੁਕੱਦਮੇ ਦੀ ਤੋਂ ਕੀ ਹਾਲ ਚੱਲ ਰਹੀ ਆ ਰੂਹੀ ਮਾਪ ਤੋਂ ਜੇ ਪੇ ਜਤਾਂ ਵੀ ਸਰ ਕੋਈ ਰਿਕਵਰੀ ਵੀ ਕੀਤੀ ਗਈ ਇਹਨਾਂ ਦੇ ਕੋਲ ਹੋਈ ਹੀ ਹੋਈ ਹਾਂ ਉਸੇ ਕਿ ਜਿਹੜਾ 40 ਪਾਟ ਪਾ ਲੈਟਰ ਸੀਗੇ ਜਿਹੜੇ ਉਹਦੇ ਕਹਿਣ ਮੁਕਾਬਕ ਨੂੰ 13 ਦਿਨ ਤੋਂ ਜਿਹੜਾ ਕੋ ਨਕਲ ਨਾਲ ਦਾ ਵਿਅਕਤੀ ਬਣਾ ਕੇ ਦਿੱਤਾ ਸੀ ਉਹ ਰਿਕਵਰ ਕੀਤੇ ਆ ਉਹ ਹੁਣ ਆਪਾਂ ਨੂੰ 13 ਦਿਨਾਂ ਦਾ ਬਹੁਤਾਂ ਦਿਨਾਂ ਨੂੰ ਜਾ ਕੇ ਅੱਗੇ ਦਿੱਤੀਸ ਕਰਾਂਗੇ ਇੱਕ ਮਹੀਨਾ ਪਹਿਲਾਂ ਮੇਰੇ ਆਫਿਸ ਐਸਾ ਦਿਖਾਉ ਤੋਂ ਦਰਖਾਸਤ ਮਾਰ ਕੇ ਆਈ ਸੀ ਕਿ ਇੱਕ ਸਚਨ ਜਰੀਆਲ ਨਾਂ ਦਾ ਵਿਅਕਤੀ ਹੈ ਸ਼ਾਇਦ ਨੰਗਲ ਬਿਹਾਰਾ ਦਾ ਰਹਿੰਦਾ ਹਾਂ ਤੇ ਉਹ ਆਪਣੇ ਏਰੀਏ ਦੇ ਵੱਖ-ਵੱਖ ਲੋਕਾਂ ਨੂੰ ਫੌਜੀ ਦੀ ਭਰਤੀ ਕਰਾਉਣ ਦੇ ਨਾਂ ਤੇ ਪੈਸੇ ਲੈ ਕੇ ਠੱਗੀਆਂ ਮਾਰਿਆ ਜਿਹੜੇ ਤੋਂਨੇ ਕਾਫੀ ਲੋਕਾਂ ਨਾਲ ਠੱਗੀਆਂ ਮਾਰੀਆਂ ਸੀ ਉਹ ਤਿੰਨ ਬੰਦਿਆਂ ਦੀ ਮੈਨੂੰ ਕੰਪਲੀਟ ਮਸ਼ਹੂਰ ਹੋਈ ਸੀ ਜੋ ਉਹਦੀ ਦਰਿਆਵਤ ਕੀਤੀ ਦਾ ਮੌਲਾ ਸੱਚ ਆਪਾ ਆਇਆ ਗਿਆ ਤੇ ਉਹਦੇ ਖਿਲਾਫ ਐਫ ਆਈ ਆਰ ਡਾਜ ਕਾਂਡੀਚ ਪਾਸ ਦਿੱਤੀ ਜੀ ਜੋ ਉਸਦੇ ਖਿਲਾਫ ਐਫ ਆਈ ਆਰ ਨੰਬਰ ਪਾਈ ਡਾਜ ਰਜਿਸਟਰ ਹੋ ਗਈ ਸੀ ਜਿਹਦੇ ਵਿੱਚ ਉਹ ਜ਼ਮਾਨਤ ਲਈ ਮਾਨ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਗਿਆ ਔਰ ਮਾਨ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਮਾਨਤ ਦੇਈ ਪਰ ਉਸ ਤੋਂ ਬਾਅਦ ਉਸ ਦੇ ਖਿਲਾਫ ਲਗਾਤਾਰ شکایت ਮਿਲ ਰਹੀਆਂ ਸੀ ਜਿੱਦਾਂ ਜਿੱਦਾਂ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਸਾਡੇ ਕੋਲ ਆ ਰਿਹਾ ਸੀ ਉਸ ਤੋਂ ਬਾਅਦ ਸਾਨੂੰ ਉਹਦੇ ਖਿਲਾਫ ਫੇਰ ਵੀ 7 8 9 ਨੌਜਵਾਨਾਂ ਨੇ ਆ ਕੇ ਦਰਖਾਸਤ ਦਿੱਤੀ ਕਿ ਉਹਨਾਂ ਪਾਸੋਂ ਵੀ ਠੱਗੀ ਮਾਰੀ ਹੈ ਜਿਸ ਦੇ ਖਿਲਾਫ ਤੇ ਕੁਝ ਪੈਸੇ ਉਹ ਆਪਣੀ ਮਾਂ ਨੂੰ ਵੀ ਦਿੰਦਾ ਸੀ ਮਾਂ ਦੇ ਕੌਂਸਲ ਵੀ ਪਾਉਂਦਾ ਸੀ ਜੋ ਫਿਰ ਨੌਜਵਾਨਾਂ ਦੀਆਂ ਜਿਹੜੀਆਂ ਦੁਆਰਾ ਸ਼ਿਕਾਇਤਾਂ ਆਈਆਂ ਉਹਦੇ ਹੱਥੇ ਸਚਿੰਦਰ ਰਿਆਲ ਤੇ ਉਹਦੀ ਮਾਤਾ ਦੇ ਖਿਲਾਫ ਦੁਆਰਾ ਮੁਕੱਦਮਾ ਦਰਜ ਕੀਤਾ ਗਿਆ ਜੋ ਕਾਨੂੰਨੀ ਪ੍ਰਕਿਰਿਆ ਅਪਰਾਧਗਣਾ ਨੂੰ ਨੋਟਿਸ ਵਗੈਰਾ ਦੇ ਕੇ ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਜੋ ਵੀ ਉਹਦੇ ਤੋਂ ਪੁੱਛ ਗਏ ਕੀਤੀ ਜੁਦੇ ਦੇ ਹੱਥ ਆਇਆ ਕਿ ਦੇਹਰਾਦੂਨ ਦੇ ਵਿੱਚ ਉਹਦੇ ਹੋਰ ਸਾਥੀ ਸੀ ਜਿਹੜੇ ਉਹਨੂੰ ਜਾਲੀ ਦਸਤਾਵੇਜ਼ ਤਿਆਰ ਕਰਕੇ ਦਿੰਦੇ ਸੀ। ਜਿੱਥੇ ਕਿ ਉਹਨੇ ਇੱਕ ਜਾਲੀ ਟ੍ਰੇਨਿੰਗ ਸੈਂਟਰ ਵੀ ਖੋਲਿਆ ਹੋਇਆ ਸੀ। ਜੋ ਮੁਕੱਦਮੇ ਦੀ ਤਕਰੀਰ ਚਲ ਰਹੀ ਆ ਦੋਹੇ ਮਾਂ ਪੁੱਤ ਨੂੰ ਜੇਲ੍ਹ ਭੇਜ ਦਿੱਤਾ ਗਿਆ। ਸਰਕ ਰਿਕਵਰੀ ਵੀ ਕੀਤੀ ਗਈ ਇਹਨਾਂ ਦੇ ਕੋਲੋਂ ਹੋਈ ਹੈ। ਹਾਂ ਉਸ ਇੱਕ ਜਿਹੜੇ ਜਾਲੀ ਫਾਰਪਰ ਲੈਟਰਸ ਸੀਗੇ ਜਿਹੜੇ ਉਹਦੇ ਕਹਿਣ ਮੁਤਾਬਕ ਉਹਨੂੰ ਦੇਹਰਾਦੂਨ ਤੋਂ ਜਿਹੜਾ ਕੋ ਮੋਕਲਣਾ ਆਉਂਦਾ ਵਿਅਕਤੀ ਉਹ ਰਿਕਵਰ ਕੀਤੇ ਆ ਉਹ ਹੁਣ ਆਪਾਂ ਨੂੰ ਦੇਰਾਂ ਨੂੰ ਜਾਣਾ ਪਊਗਾ ਦੇਰਾਂ ਨੂੰ ਜਾ ਕੇ ਅਗਲੀ ਤਰੀਕ ਕਰਾਂਗੇ